ਜੇ ਤੁਸੀਂ ਇੱਧਰ ਘੁੰਮਣ ਆਉਂਦੇ ਹੋ ਨਾ, ਆਹ ਟਰਾਈ ਕਰੋ ਬਈ, ਅੰਗਰੇਜ਼ਾਂ ਦੇ ਵੇਲੇ ਦਾ ਕੈਸ਼ ਕਾਊਂਟਰ ਹੈ ਇਹ। ਬਾਹਾ।
ਗਿੱਦੜ ਬਾਹਾ।
ਹਾਂ, ਲਓ ਜੀ, ਫਾਈਨਲੀ ਕਰ ਕਰਾ ਕੇ, ਧੱਕੇ ਖਾ ਕੇ, ਲੱਤਾਂ ਤੁੜਾ ਕੇ।
ਨਾ ਨਾ, ਧੱਕੇ ਨਹੀਂ ਖਾ ਕੇ, ਸਟਰਗਲ ਕਰਕੇ ਫਰੰਟ ਵਾਲੀ ਸੀਟ ਲਈ ਆ, ਰੋਲਾ ਪਾ ਕੇ ਧੱਕੇ ਨਾਲ।
ਹਾਂ, ਫਿਰ ਧੱਕੇ ਖਾਣੇ ਹੋ ਗਏ। ਸਟਰਗਲ ਕਰਕੇ ਜੋ ਮਰਜ਼ੀ ਲੈ ਲਓ, ਪੰਜਾਬੀ ਧੱਕੇ ਖਾਣੇ ਕਹਿੰਦਾ।
ਹਾਂ,
ਆਹ ਦੇਖੋ ਜੀ, ਮੰਦਰ, ਦਰਵਾਜ਼ੇ, ਬੈੱਡ ਦੇ ਢੋ, ਥ੍ਰੀ ਡੀ ਪ੍ਰੋਪਰ ਕਢਾਈ ਕੀਤੀ ਹੋਈ ਹੈ।
ਮੰਦਰ। ਬੈੱਡ ਦੇ ਢੋ ਇੱਥੇ ਬਣਦੇ ਆ। ਵੁਡਨ ਵੁਡਨ ਦੇ ਵਿੱਚ, ਹਾਂ।
ਇੱਧਰ ਲੱਕੜ ਦਾ ਕੰਮ ਕਾਫੀ ਦੇਖਣ ਨੂੰ ਮਿਲ ਰਿਹਾ, ਮਤਲਬ ਲ- ਜਿਹੜੀ ਕਾਰੀਗਰੀ, ਹੱਥ ਦੀ ਕਾਰੀਗਰੀ ਕੀਤੀ ਹੋਈ, ਬੈੱਡ, ਮੰਦਿਰ ਵਗੈਰਾ, ਹੋਰ ਚੀਜ਼ਾਂ, ਜਿੰਨਾ ਵੀ ਘਰ ਦਾ ਸਮਾਨ ਹੈ, ਹੱਥ ਨਾਲ ਕਾਰੀਗਰੀ ਕੀਤੀ ਹੋਈ ਉਹਨਾਂ ਦੇ। ਬਹੁਤ ਸੋਹਣੀ ਸੋਹਣੀ ਚੀਜ਼ਾਂ ਬਣਾਈਆਂ ਹੋਈਆਂ। ਸੋ ਆ ਗਿਆ ਬੋਰਡ, ਇੱਥੇ ਹੈਗਾ ਸਤੱਤਰ ਕਿਲੋਮੀਟਰ Darjeeling. ਸੋ ਇੱਥੇ ਮੇਨ ਗੱਲ ਇਹ ਹੈ ਕਿ ਇੱਥੇ ਤੁਸੀਂ ਜਦੋਂ ਵੀ ਆਉਂਦੇ ਹੋ, ਠੀਕ ਹੈ, ਪਹਿਲੀ ਗੱਲ ਤਾਂ ਅਗਰ ਤੁਸੀਂ ਆਪਦੀ ਬੁਕਿੰਗ ਕਰਕੇ ਆਉਣਾ ਤਾਂ ਮੱਚ ਬੈਟਰ ਹੈ, ਬਟ ਇਹ ਹੁੰਦਾ ਕਿ ਹੋਟਲ ਦੇਖਣ ਨਾਲ ਥੋੜ੍ਹਾ ਜ਼ਿਆਦਾ ਫਰਕ ਪੈ ਜਾਂਦਾ। ਤੇ ਅਗਰ ਤੁਸੀਂ ਆਉਂਦੇ ਹੋ, ਠੀਕ ਹੈ, ਤੁਸੀਂ ਜਲਪਾਈਗੁੜੀ ਵੀ ਉਤਰ ਸਕਦੇ ਹੋ, ਸਿਲੀਗੁੜੀ ਵੀ ਉਤਰ ਸਕਦੇ ਹੋ, ਇਹ ਤੁਹਾਡੀ ਆਪਸ਼ਨ ਹੈ। ਕਈ ਬੰਦੇ ਜ਼ਿਆਦਾਤਰ ਜਲਪਾਈਗੁੜੀ ਉਤਰ ਕੇ ਫੇਰ ਉੱਥੋਂ ਲੈਂਦੇ ਆ ਕੈਬ ਵਗੈਰਾ। ਅਸੀਂ ਸਿਲੀਗੁੜੀ ਉਤਰ ਕੇ ਲਈ ਹੈ। ਇੱਥੇ ਤੁਹਾਨੂੰ ਕੈਬ ਦੇਣਗੇ, ਦੱਸਣਗੇ ਕਿ ਹਾਂ ਇੱਥੇ ਇਵਨ ਕਿ ਬੱਸ ਦਾ ਕਹਿ ਕੇ ਵੀ ਬੱਸ ਤਾਂ ਲੇਟ ਜਾਂਦੀ ਤੇ ਕੈਬ ਕੰਨੀ ਲੈ ਜਾਣਗੇ, ਇੰਨਾ ਭਟਕਾਉਂਦੇ ਆ, ਠੀਕ ਹੈ। ਮੋਰ ਓਵਰ ਤੁਹਾਨੂੰ ਕਹਿਣਗੇ ਕਿ ਪੈਕੇਜ ਲਓ ਤਾਂ ਕੈਬ ਦਾ ਰੈਂਟ ਸਸਤਾ ਪਊਗਾ, ਅਦਰਵਾਈਜ਼ ਕੈਬ ਦਾ ਰੈਂਟ ਮਹਿੰਗਾ ਪਊਗਾ।
ਐਟੀ ਰੂਡਲੀ ਬਿਹੇਵ ਕਰਦੇ ਥੋੜਾ ਜਿਹਾ।
ਤੇ ਉਹਨਾਂ ਨੂੰ ਅਗਰ ਕਹਿ ਦਈਏ ਨਾ ਆਪਾਂ ਇਕੱਲਾ ਵੀ ਸਿਰਫ ਅਸੀਂ
ਟ੍ਰੇਨ ਦਿਖਾਓ, ਇਹਦੇ ਨਾਲ ਨਾਲ ਜਾਂਦੀ, ਮਾਰਕੀਟ ਦੇ ਨਾਲ ਨਾਲ ਜਮਾਂ।
ਆਉਂਦੀ ਹੋਊਗੀ ਦੇਖੋ, ਸਿਰਫ ਅਗਰ ਉਹਨਾਂ ਨੂੰ ਕਹਿ ਦੋ ਕੈਬ ਲੈਣਾ, ਸਿੱਧਾ ਕਹਿ ਦੇਣਗੇ ਸਾਡੇ ਕੋਲ ਹੈ ਨਹੀਂ ਗੀ ਕੈਬ ਹੀ, ਹੈ ਨਹੀਂ, ਅਸੀਂ ਭੇਜਦੇ ਨਹੀਂ ਗੇ। ਮਤਲਬ ਇੰਨਾ ਰੂਡ ਬਿਹੇਵ ਕਰਦੇ ਇੱਥੇ। ਤੇ ਫਾਈਨਲੀ ਅਸੀਂ ਘੁੰਮ ਘੁਮਾ ਕੇ ਫਿਰ ਸਾਰੇ ਪਾਸੇ ਦੇਖ ਦਿਖਾ ਕੇ ਇੱਕ ਸਾਨੂੰ ਕੈਬ ਮਿਲੀ ਹੈ। ਤੇ ਰੈਂਟ ਵੀ ਕੋਈ ਜ਼ਿਆਦਾ ਨਹੀਂਗਾ, ਬੱਸ ਦਾ ਡੇਢ ਸੌ ਰੁਪਏ ਰੈਂਟ ਹੈ, ਇਹਦਾ ਢਾਈ ਸੌ ਹੈ। ਸੋ ਇੱਥੇ ਬਾਈ ਦੱਸ ਕੇ ਰਿਹਾ, ਡਰਾਈਵਰ ਬਾਈ ਕਹਿੰਦਾ ਕੱਲ ਬਾਰਿਸ਼ ਹੋ ਕੇ ਹਟੀ ਹੈ, ਉੱਪਰ ਹੋ ਰਹੀ ਹੈ ਹਜੇ। ਆਹ ਦੇਖੋ, ਨਾਲ ਨਾਲ ਟੋਏ ਟ੍ਰੇਨ ਦਾ ਟਰੈਕ ਜਾ ਰਿਹਾ ਅਸੀਂ, ਠੀਕ ਹੈ। ਇੱਧਰ ਦੀ ਟੋਏ ਟ੍ਰੇਨ ਜਾਂਦੀ, ਨਾਲ ਹੀ ਜਾਂਦੀ ਇੱਧਰ, ਬਟ ਉਹ ਅਸੀਂ ਤਾਂ ਨਹੀਂ ਲਈ ਕਿਉਂਕਿ ਉਹਦਾ ਲੰਬਾ ਟਾਈਮ, ਕਾਫੀ ਲੰਬਾ, ਜ਼ਿਆਦਾ ਜ਼ਿਆਦਾ ਟਾਈਮ ਲੈ ਲੈਂਦੀ ਹੈ, ਬਹੁਤ ਜ਼ਿਆਦਾ। ਹਾਂ, ਇਹ ਹੈ ਕਿ ਅਗਰ ਖੁੱਲਾ ਸਮਾਂ ਟਾਈਮ ਹੈ ਤੁਹਾਡੇ ਕੋਲ, ਠੀਕ ਹੈ, ਤੇ ਤੁਸੀਂ ਮਤਲਬ ਨੇੜੇ ਜਾਂ ਫਲਾਈਟ ਤੋਂ ਆਏ ਹੋ, ਫਿਰ ਤੁਹਾਨੂੰ ਟੋਏ ਟ੍ਰੇਨ ਦਾ ਹੀ ਫਾਇਦਾ ਹੈ।
ਹਾਂ, ਪਰ ਟ੍ਰੇਨ ਦੀ ਬੁਕਿੰਗ ਕਰਾ ਕੇ ਆਇਓ,
ਪਰ ਉਹਦਾ ਬੁਕਿੰਗ ਕਰਾਉਣ ਦਾ ਸਿਸਟਮ ਹੈ, ਮਤਲਬ ਪਹਿਲਾਂ ਆਲਰੇਡੀ ਬੁਕਿੰਗ ਚੱਲਦੀ ਹੁੰਦੀ ਹੈ, ਉਹਦਾ ਵੀ ਬੁਕਿੰਗ ਕਰਾ ਕੇ ਆਇਓ। ਮਤਲਬ ਜਿਹੜਾ ਬੰਦਾ ਫਲਾਈਟ ਤੋਂ ਆ ਰਿਹਾ, ਉਹਨੂੰ ਥਕਾਵਟ ਨਹੀਂ, ਮੇਨ ਗੱਲ ਇਹ ਹੈ।
ਕਿਉਂਕਿ ਛੇ ਸੱਤ ਘੰਟੇ ਦਾ ਸਫ਼ਰ ਤੁਸੀਂ ਖੜੇ ਹੋ ਕੇ ਨਹੀਂ ਤੈਅ ਕਰ ਸਕਦੇ ਜੇ ਅਗਰ ਤੁਹਾਨੂੰ ਸੀਟ ਨਾ ਮਿਲੀ ਤਾਂ।
ਹਾਂ, ਤੇ ਹਾਂ, ਤੇ ਮੇਨ ਗੱਲ ਇਹ ਹੈ ਕਿ ਤੁਸੀਂ ਵਿਊ ਵੀ ਕੀ ਇੰਜੋਏ ਕਰੋਗੇ ਜੇ ਤੁਸੀਂ ਥਕਾਵਟ ਹੋ ਗਈ ਤੁਹਾਨੂੰ, ਠੀਕ ਹੈ। ਇਸ ਕਰਕੇ ਬੁਕਿੰਗ ਕਰਾ ਕੇ ਆਓ। ਹਾਂ, ਜਿਵੇਂ ਸਾਡਾ ਹੈ ਕਿ ਅਸੀਂ ਦੋ ਦਿਨ ਦਾ ਟ੍ਰੇਨ 'ਚ ਪਹਿਲਾਂ ਆਲਰੇਡੀ ਤਿੰਨ ਢਾਈ ਦਿਨ ਦਾ, ਦੋ ਦਿਨ ਵਾਂਗੂ ਅਸੀਂ ਟ੍ਰੇਨ 'ਚ ਹੀ ਸੀਗੇ, ਤੇ ਅਸੀਂ ਪ੍ਰੈਫਰ ਨਹੀਂ ਕੀਤਾ ਕਿ ਹਾਂ ਯਾਰ ਇੰਨੇ ਘੰਟੇ ਪਹਿਲਾਂ ਟ੍ਰੇਨ 'ਚ ਹੈ, ਉਹ ਤੋਂ ਬਾਅਦ ਫੇਰ ਅੱਠ ਘੰਟੇ ਹੋਰ ਫਾਲਤੂ ਲਈਏ। ਅਸੀਂ ਹੁਣ ਜਾਵਾਂਗੇ, ਜਾ ਕੇ ਹੋਟਲ ਬੁੱਕ ਕਰਾਂਗੇ ਆਰਾਮ ਨਾਲ। ਸੋ ਇੱਕ ਚੀਜ਼ ਤੁਹਾਨੂੰ ਇੱਧਰ ਜ਼ਰੂਰ ਦੇਖਣ ਨੂੰ ਮਿਲੂਗੀ, ਇੱਧਰ ਦੇ ਲੋਕਾਂ ਨੂੰ ਕੁਦਰਤ ਨਾਲ ਬਹੁਤ ਪਿਆਰ ਆ। ਦੇਖੋ ਬੂਟੇ ਲੱਗੇ ਹੋਏ ਉੱਪਰ ਰੱਖੇ ਹੋਏ ਸਪੈਸ਼ਲੀ, ਅਦਰਵਾਈਜ਼ ਆਪਣੇ ਤਾਂ ਕੋਈ ਨਹੀਂ ਰੱਖਦਾ। ਇਹਨਾਂ ਨੇ ਉੱਪਰ ਨੀਚੇ ਆਸੇ ਪਾਸੇ, ਇਹਨਾਂ ਨੂੰ ਸੀਰੀਅਸਲੀ ਕੁਦਰਤ ਨਾਲ ਬਹੁਤ ਪਿਆਰ ਹੈ।
ਬਾਈ ਨੇ ਗੱਡੀ ਫੁੱਲ ਕਰ ਲਈ, ਬਾਈ ਨੇ ਬਿਠਾ ਲਈਆਂ ਸਵਾਰ ਤੇ ਨਹੀਂ ਨਹੀਂ ਤੇਲ ਵੱਲੋਂ ਵੀ ਫੁੱਲ ਕਰ ਲਈ, ਵੈਸੇ ਸਵਾਰੀਆਂ ਵੱਲੋਂ ਵੀ ਫੁੱਲ ਕਰ ਲਈ, ਦੋਨੇ ਪਾਸੇ ਫੁੱਲ ਕਰਕੇ ਚੱਲਿਆ।
ਇਕੱਠੇ ਹੀ ਪਵਾ ਲਿਆ ਬਾਈ ਨੇ ਸਮਾਨ।
ਟਾਟਾ ਸੂਮੋ ਹੈ, ਜਿਹਨੂੰ ਟਾਟਾ ਨਾਮ ਪਛਾਣਦੀ ਹੈ ਦੁਨੀਆ, ਦੁਨੀਆ ਜਾਣਦੀ ਹੈ ਟਾਟਾ ਨੂੰ, ਠੀਕ ਹੈ।
ਸਾਊਥ ਵਾਲਿਆਂ ਦੀ ਫੇਵਰੇਟ ਗੱਡੀ।
ਹਾਂ, ਅਸੀਂ ਚੱਲੇ ਟਾਟਾ ਸੂਮੋ। ਯਾਰ ਇੱਕ ਬੇਸਿਕ ਜੀ ਗੱਲ ਹੈ, ਜੇ ਤੁਸੀਂ ਆਉਂਦੇ ਹੋ ਪਹਿਲੀ ਗੱਲ ਤਾਂ ਟਾਈਮ ਖੁੱਲ੍ਹਾ ਕੱਢ ਕੇ ਆਓ, ਨਹੀਂ ਫਲਾਈਟ ਤੇ ਆਓ। ਲਓ ਜੀ, ਪਹਾੜੀਆਂ ਸ਼ੁਰੂ ਹੋ ਗਈਆਂ ਨੇ, ਠੀਕ ਹੈ, ਪਹਾੜੀਆਂ ਸ਼ੁਰੂ ਹੋ ਗਈਆਂ ਨੇ, ਵਾਈਬ ਮਿਲਣੀ ਸ਼ੁਰੂ ਹੋ ਗਈ, ਬਾਰਿਸ਼ ਦਾ ਮੌਸਮ, ਉੱਤੇ ਬੱਦਲਾਂ ਦਾ ਮੌਸਮ ਬਹੁਤ ਸੋਹਣਾ ਲੱਗ ਰਿਹਾ, ਠੀਕ ਹੈ। ਮਤਲਬ ਚੱਲਣ ਤੇ ਮਜ਼ਾ ਆ ਰਿਹਾ ਹੁਣ ਇਸ ਟਾਈਮ। ਤੇ ਗੱਡੀ ਵਾਲੇ ਨੇ ਰੋਕਿਆ, ਉਹ ਕਹਿੰਦਾ ਪਹਿਲਾਂ ਖਾ ਪੀ ਲਓ। ਫਿਰ ਅਸੀਂ ਲਿਆ ਸਪਰਾਈਟ, ਸਪਰਾਈਟ ਦੇ ਨਾਲ ਆਹ ਇੱਕ ਅਜੀਬ ਗਰੀਬ ਚੀਜ਼ ਹੈ, ਇੱਧਰ ਭੁਜੀਆ ਪਾ ਕੇ ਦਿੰਦੇ ਆ ਆਲੂ ਦੀ ਸਬਜ਼ੀ 'ਚ, ਠੀਕ ਹੈ। ਤੇ ਹਜੇ ਮੈਂ ਟੇਸਟ ਨਹੀਂ ਕੀਤਾ, ਦੇਖਦੇ ਹਾਂ, ਕੁਝ ਡਿਫਰੈਂਟ ਹੈ, ਹਟ ਕੇ ਹੈ, ਟੇਸਟੀ ਹੈ ਜੋ ਵੀ ਹੈਗਾ। ਜੇ ਤੁਸੀਂ ਇੱਧਰ ਘੁੰਮਣ ਆਉਂਦੇ ਹੋ ਨਾ, ਆਹ ਟਰਾਈ ਕਰਿਓ। ਮੈਂ ਘਰੇ ਵੀ ਬਣਾਉਣ ਦੀ ਕੋਸ਼ਿਸ਼ ਕਰੂੰ ਜੇ ਬਣ ਸਕੇ ਇਹ ਚੀਜ਼। ਲਓ ਜੀ, ਹੁਣ ਖਾ ਪੀ ਲਿਆ, ਹੁਣ ਦੋ ਚਾਰ ਫੋਟੋਆਂ ਖਿੱਚ ਕੇ ਰੀਲਾਂ ਬਣਾ ਲਾਂਗੇ। ਤੇ ਇੱਥੋਂ ਦੇ ਬਾਈਆਂ ਨੇ ਤਾਂ ਪੁੱਛਿਆ ਸੀਗਾ ਪੰਜਾਬੀ ਕਿਵੇਂ ਹੁੰਦਾ, ਕਹਿੰਦੇ ਬਹੁਤ ਵਧੀਆ ਹੁੰਦੇ ਆ, ਠੀਕ ਹੈ। ਕਹਿੰਦੇ ਅਸੀਂ ਆਵਾਂਗੇ ਕਿਸੇ ਦਿਨ। ਮੈਂ ਕਿਹਾ ਠੀਕ ਹੈ, ਜਦੋਂ ਮਰਜ਼ੀ ਆਇਓ। ਕਹਿੰਦੇ ਵਧੀਆ ਲੱਗਿਆ ਤੁਹਾਡਾ ਨੇਚਰ ਤੇ ਟੇਸਟੀ ਸੀ ਜਿਹੜੇ ਵੀ ਆਲੂ ਆ, ਆਲੂ ਭੁਜੀਆ ਸੀ, ਟੇਸਟੀ ਬਣਾਏ ਸੀ ਇਹਨਾਂ ਨੇ। ਉਹਨੇ ਖਾ ਲਿਆ, ਹੁਣ ਇੱਕ ਅੱਧੀ ਰੀਲ ਬਣਾ ਕੇ ਫਿਰ ਆਪਾਂ ਨਿਕਲਾਂਗੇ। ਆਹ ਗੱਡੀ ਤੇ ਆਪਾਂ ਆਏ ਆ, ਠੀਕ ਹੈ। ਉਹ ਸਾਹਮਣੇ ਬੱਦਲ ਬਣ ਰਿਹਾ, ਦੇਖੋ ਥੱਲੇ ਬਾਰਿਸ਼ ਹੋ ਗਈ ਹਟੀ ਆ, ਮੌਸਮ ਵਧੀਆ ਇੱਧਰ। ਆਹ ਅਮਰੂਦ ਲੱਗੇ ਪਏ ਆ, ਮੌਸਮ ਠੀਕ ਹੈ ਇੱਧਰ।
नो सुना था।
ਸੋ ਵੀ ਉਹ ਕਹਿੰਦੇ ਇੱਥੇ ਤਿੰਨ ਟ੍ਰੇਨਾਂ ਚੱਲਦੀਆਂ, ਟੋਏ ਟ੍ਰੇਨਾਂ, ਦੋ ਤਾਂ ਚੱਲਦੀਆਂ ਡੀਜ਼ਲ ਵਾਲੀਆਂ ਤੇ ਇੱਕ ਚੱਲਦੀ ਹੈ ਕੋਲੇ ਵਾਲੀ। ਕੋਲੇ ਵਾਲੀ ਅੱਜ ਵੀ ਚੱਲਦੀ ਹੈ। ਸੋ ਦੇਖਾਂਗੇ ਜੇ ਉਮੀਦ ਹੈ ਜੇ ਕੋਲੇ ਵਾਲੀ ਕਿਸੇ ਟਾਈਮ, ਇਸ ਵਾਰ ਤਾਂ ਸ਼ਾਇਦ ਨਾ ਮੌਕਾ ਮਿਲੇ, ਪਰ ਕੋਲੇ ਵਾਲੀ ਤੇ ਚੜ੍ਹ ਕੇ ਜਾਵਾਂਗੇ ਇਸ ਦਿਨ। ਅਸੀਂ ਇੱਕ ਹਿਸਾਬ ਲਾ ਲਿਆ, ਇੱਥੇ ਜਿਹੜੇ ਇੱਥੇ ਸਕੂਲਾਂ ਵਾਲੇ ਜਵਾਕ ਆ ਉਹ ਕੀ ਕਰਦੇ ਹੋਣਗੇ? ਇੱਥੇ ਤਾਂ ਮੀਂਹ ਪੈਂਦੇ ਰਹਿੰਦੇ ਆ। ਮੈਂ ਕਹਿੰਦਾ ਘਰ ਦੇ ਦੁਖੀ ਆ ਗਏ ਹੋਣੇ ਵੀ ਹਾਂ ਅੱਜ ਕੱਪੜੇ ਪਾਏ ਸੀ ਅੱਜ ਹੀ ਧੋਣੇ ਹੋ ਗਏ। ਸਾਡੇ ਘਰ ਦੇ ਘਰੋਂ ਕੱਢਦੇ ਆ। ਹੋਈ ਹੈ ਸਕੂਲ ਦੀ ਛੁੱਟੀ। ਆਏ ਦੇਖੋ ਕਿਵੇਂ ਲਾਈਨ ਲਾ ਕੇ ਚੱਲੇ ਜਵਾਕ,
ਸਿੰਧਿਆ ਬੰਦ ਕਰਾ ਲਾ ਓਏ।
ਜਵਾਕ ਸਾਰੇ ਚੱਲੇ ਲਾਈਨ ਬਣਾ ਕੇ। ਇਹ ਪੁਲਿਸ ਵਾਲਿਆਂ ਨੇ ਰਕਵਾਇਆ ਹੋਇਆ ਟ੍ਰੈਫਿਕ ਜਵਾਕਾਂ ਨੂੰ ਟਪਾਉਣ ਵਾਸਤੇ।
ਕਿਉਂ?
वो स्कूल है ना, छुट्टी है ना।
ਸਕੂਲ ਦੀ ਛੁੱਟੀ ਹੋਈ ਹੈ। ਬਹੁਤ ਵਧੀਆ ਬਾਈ, ਪੁਲਿਸ ਵਾਲੇ ਸਕੂਲ ਦੇ ਬੱਚਿਆਂ ਨੂੰ ਟਪਾਉਣ ਵਾਸਤੇ ਗੱਡੀਆਂ ਰਕਾਉਂਦੇ ਆ। ਸਾਡੇ ਸਾਡੇ ਵਾਲੇ ਤਾਂ ਜ਼ੁਲਮ ਨਹੀਂ ਨਾ।
ਲਓ ਵੀਰ ਜੀ, ਕੀ ਦੱਸਾਂ ਤੁਹਾਨੂੰ ਮੈਂ ਕੁਨਾਲ ਨਾਲ ਕੀ ਬੀਤਿਆ। ਅੱਜ ਇਹਨੇ ਚਾਹ ਨਹੀਂ ਪੀਤੀ ਚਾਹ, ਤੇ ਇਹਦਾ ਹੁਣ ਸਿਰ ਪਾਟੀ ਜਾਣ ਡਿਆ ਏ। ਇਹ ਹੁਣ ਕਦੇ ਕਿੱਧਰ ਨੂੰ ਹੁੰਦਾ, ਕਦੇ ਕਿਵੇਂ ਕਿ ਹੁੰਦਾ, ਹੁਣ ਤਾਂ ਮੂੰਹ ਵੀ ਲੁਕੋ ਰਿਹਾ ਏ। ਇਹਦੇ ਬੁਰੇ ਹਾਲ ਹੋਏ ਪਏ ਆ। ਕਦੇ ਕਹਿੰਦਾ ਵੱਧ ਖਾ ਲਿਆ, ਕਦੇ ਕਹਿੰਦਾ ਘੱਟ ਖਾ ਲਿਆ, ਹੁਣ ਕਹਿੰਦਾ ਚਾਹ ਨਹੀਂ ਪੀਤੀ ਤਾਂ ਦੁਖ ਰਿਹਾ ਸਿਰ ਮੇਰਾ। ਸੋ ਦੇਖਦੇ ਆ ਅੱਗੇ ਜਾ ਕੇ ਦਵਾਈ ਦੂਈ ਦਵਾਉਂਦੇ ਆ, ਇਹਨੂੰ ਠੀਕ ਕਰਦੇ ਆ, ਫਿਰ ਘੁੰਮਣਾ ਵੀ ਹੋਊਗਾ। ਲਓ ਜੀ, ਆਪਾਂ ਪਹੁੰਚ ਗਏ Darjeeling। ਮੌਸਮ ਵਧੀਆ ਹੈ। ਹੁਣ ਲੱਭਦੇ ਆ ਰਹਿਣ ਲਈ ਜਗ੍ਹਾ, ਛੱਤ ਦਾ ਪ੍ਰਬੰਧ ਕਰਦੇ ਹਾਂ ਹੁਣ ਫਿਲਹਾਲ। ਸੋ ਹੁਣ ਫਿਲਹਾਲ ਤਾਂ ਕੁਨਾਲ ਨੇ ਬੰਦਾ ਲੱਭਿਆ, ਕਹਿੰਦੇ ਦੇਖਦੇ ਆ ਵੀ ਰੂਮ ਦਿਖਾ ਰਿਹਾ ਬੰਦਾ, ਦੇਖਦੇ ਹਾਂ ਜੇ ਪਸੰਦ ਆਉਂਦਾ ਕਿ ਨਹੀਂ, ਨਹੀਂ ਤਾਂ ਫਿਰ ਆਨਲਾਈਨ ਬੁੱਕ ਕਰਕੇ ਤੇ ਰਹਿ ਲਾਂਗੇ ਚੁੱਪ ਕਰਕੇ, ਐਵੇਂ ਖੱਜਲ ਖੁਆਰ ਕਿਉਂ ਹੋਣਾ। ਦੇਖਦੇ ਹਾਂ ਕਿੱਧਰ ਕਿੱਧਰ ਕੀ ਕੁਝ ਹੈ। ਬਹੁਤ ਵੱਡਾ ਸ਼ਹਿਰ ਹੈ, ਦੂਰੋਂ ਦਿਖਦਾ ਬਹੁਤ ਜ਼ਿਆਦਾ ਵੱਡਾ ਐਕਚੁਅਲ 'ਚ ਹੈ। ਸੋ ਲਓ ਜੀ, ਬਹੁਤ ਕੜੀ ਮੁਸ਼ੱਕਤ ਨਾਲ ਅਸੀਂ ਰੂਮ ਲੱਭ ਲਿਆ ਹੈ ਜਿਹੜਾ ਅਸੀਂ ਬੁੱਕ ਕੀਤਾ ਸੀਗਾ। ਤੇ ਆਹ ਕੁਛ ਇਦਾਂ ਦਾ ਵਿਊ ਹੈ ਇੱਥੋਂ ਇਸ ਦੀ ਬਾਲਕਨੀ ਦਾ, ਤੁਸੀਂ ਦੇਖ ਸਕਦੇ ਹੋ। ਸੋ ਲਓ ਜੀ, ਬਾਰਿਸ਼ ਸ਼ੁਰੂ ਹੋ ਗਈ ਹੈ ਤੇ ਬਹੁਤ ਔਖਾ ਸੌਖਾ ਕਰਕੇ ਅਸੀਂ ਰੂਮ ਲੱਭ ਲਿਆ ਤੇ ਕਰ ਲਿਆ, ਠੀਕ ਹੈ, ਵੱਡੀ ਗੱਲ ਇਹ ਹੈ। ਤੇ ਹੁਣ ਇਸ ਟਾਈਮ ਬਾਰਿਸ਼ 'ਚ ਬਾਹਰ ਤਾਂ ਜਾ ਨਹੀਂ ਸਕਦੇ। ਹੋਮ ਸਟੇ ਕੀਤਾ, ਹੋਟਲ ਨਹੀਂ ਲਿਆ। ਇੱਧਰ ਯਾਰ ਇੱਕ ਚੀਜ਼ ਹੈ, ਜਿਵੇਂ ਮੈਂ ਜੈਪੁਰ ਗਿਆ ਸੀ ਤੇ ਜੈਪੁਰ ਬਹੁਤ ਜ਼ਿਆਦਾ ਕੋਸਟਲੀ ਸੀ ਨਾ, ਇੱਧਰ ਵੀ ਇਹੀ ਚੀਜ਼ ਹੈ, ਬਹੁਤ ਜ਼ਿਆਦਾ ਕੋਸਟਲੀ ਹੈ ਸਾਰਾ ਕੁਛ, ਸਾਰਾ ਕੁਛ ਹੀ ਬਹੁਤ ਜ਼ਿਆਦਾ ਕੋਸਟਲੀ ਹੈ। ਮਤਲਬ ਇੱਕ ਬੇਸਿਕ ਰੂਮ ਤੁਸੀਂ ਪੰਦਰਾਂ ਸੌ ਦੇ ਨੇੜੇ ਤੇੜੇ, ਪੰਦਰਾਂ ਸੌ 'ਚ ਨਾ ਤੁਸੀਂ ਮਤਲਬ ਕੁਛ ਵੀ ਨਹੀਂ, ਇੱਕ ਰੂਮ ਕੁਛ ਵੀ ਨਹੀਂ, ਸਿਰਫ ਬੈੱਡ ਬੈੱਡ ਲੱਗਿਆ ਹੋਊਗਾ, ਬੈੱਡ ਦੀ ਪੂਰੀ ਪੂਰੀ ਮਤਲਬ ਮੰਨ ਕੇ ਚੱਲੋ ਬੈੱਡ ਦੇ ਆਸੇ ਪਾਸੇ ਦੀਵਾਰ ਹੈ, ਐਡਾ ਕੁ ਰੂਮ ਹੀ ਹੁੰਦਾ, ਠੀਕ ਹੈ। ਅਤੇ ਅਦਰਵਾਈਜ਼ ਥੋੜ੍ਹਾ ਜਿਹਾ ਵਧੀਆ ਲੈਣਾ ਤਾਂ ਚਾਰ ਹਜ਼ਾਰ, ਪੰਜ ਹਜ਼ਾਰ, ਮਤਲਬ ਨੋਰਮਲ ਰੂਮ ਲਈ। ਆਪਾਂ ਇਹ ਨਹੀਂ ਕਹਿੰਦੇ ਵੀ ਵਧੀਆ ਰੂਮ ਲਈ, ਵਧੀਆ ਰੂਮ ਲਈ ਤਾਂ ਚਲੋ ਹੋਣੇ ਚਾਹੀਦੇ ਆ, ਨੋਰਮਲ ਰੂਮ ਲਈ ਵੀ ਇੰਨੇ ਕੁ ਹੈ। ਮਤਲਬ ਇਸ ਹਿਸਾਬ ਨਾਲ ਜਿਹੜਾ ਆਪਣਾ ਦੇਖਿਆ ਜਾਵੇ ਤਾਂ ਮਨਾਲੀ ਵਗੈਰਾ ਸਾਈਡ ਉਹ ਸਸਤੀ ਹੈ, ਠੀਕ ਹੈ। ਆਪਾਂ ਖਰਚੇ 'ਚ ਕੰਪੈਰੀਜ਼ਨ ਕਰੀਏ ਜਾਂ ਰਹਿਣ ਸਹਿਣ ਦੇ ਸਟੇਅ ਦੇ ਹਿਸਾਬ ਨਾਲ ਦੇਖੀਏ ਨਾ, ਤਾਂ ਇੱਧਰ ਜਿਹੜਾ ਸਾਰਾ ਕੁਛ ਮਹਿੰਗਾ ਮਹਿੰਗਾ ਇਨ ਦਾ ਸੈਂਸ ਕਿ ਕੁਛ ਵੀ ਨਹੀਂ ਦੇ ਰਹੇ ਯਾਰ, ਕੁਛ ਵੀ ਨਹੀਂ। ਮਤਲਬ ਬੰਦੇ ਨੂੰ ਅਗਰ ਇੰਨੇ ਪੈਸੇ ਲੈ ਰਹੇ ਆ ਤਾਂ ਥੋੜ੍ਹਾ ਤਾਂ ਹੋਣਾ ਚਾਹੀਦਾ ਯਾਰ ਕਿ ਬੰਦੇ ਪੈਸੇ ਪੈਸੇ ਦਾ ਮੁੱਲ ਤਾਂ ਪਵੇ। ਉਹ ਸਾਨੂੰ ਇਹੀ ਚੀਜ਼, ਮੈਨੂੰ ਤਾਂ ਇਹੀ ਚੀਜ਼ ਲੱਗੀ ਕਿ ਅਗਰ ਇਹ ਇਹੀ ਇੰਨੇ ਹੀ ਬਜਟ ਲੈ ਕੇ ਚੱਲਣਾ ਆਪਾਂ ਤਾਂ ਮਨਾਲੀ ਸਸਤਾ ਰਹਿਣ ਸਹਿਣ ਦੇ ਮਾਮਲੇ 'ਚ, ਠੀਕ ਹੈ। ਮਾਰਕੀਟ ਹਜੇ ਘੁੰਮੀ ਨਹੀਂ, ਉਹ ਦੇਖਾਂਗੇ ਕਿੰਨਾ ਕੁ ਮਹਿੰਗੀ ਕਿੰਨੀ ਕੁ ਨਹੀਂ, ਬਟ ਕਿ ਨਹੀਂ ਕੁਨਾਲ, ਉਸ ਹਿਸਾਬ ਨਾਲ ਰੂਮਸ ਇਕੱਲੇ ਦੇਖਿਆ ਜਾਵੇ ਤਾਂ ਬਹੁਤ ਮਹਿੰਗੇ ਆ, ਬਹੁਤ ਜ਼ਿਆਦਾ ਮਹਿੰਗੇ ਆ।
ਹਾਂ, ਸਹੀ ਹੈ।
ਹਾਂ।
ਤੇ ਮੌਸਮ ਵਧੀਆ, ਮੌਸਮ ਵਧੀਆ ਹੋ ਰੱਖਿਆ, ਬਟ ਇਹ ਹੈ ਕਿ ਮੌਸਮ ਬਾਰਿਸ਼ ਵਾਲਾ ਵੀ ਦਿੱਕਤ ਦਿੰਦਾ, ਕਿਉਂਕਿ ਅਗਰ ਬਾਰਿਸ਼ ਰਹੀ ਤਾਂ ਕੱਲ੍ਹ ਨੂੰ ਅਸੀਂ ਉਹ ਜਿਹੜੇ ਟਾਈਗਰ ਹਿੱਲ ਆ ਉੱਥੇ ਨਹੀਂ ਜਾ ਪਾਵਾਂਗੇ, ਸਿਆਪਾ ਪਊਗਾ।
ਠੰਡ ਬਹੁਤ ਹੈ।
ਲਓ ਜੀ, ਆਪਾਂ ਨਿਕਲੇ ਮਾਰ ਮਾਰਕੀਟ ਲਈ ਤੇ ਇਸ ਟਾਈਮ ਚੱਲੇ ਆਪਾਂ ਸਕੂਟੀ ਰੈਂਟ ਤੇ ਪਤਾ ਕਰਨ ਲਈ, ਠੀਕ ਹੈ। ਉਹ ਨਾਲ ਅੱਗੇ ਬਾਈ ਰਹਿੰਦਾ, ਮੈਂ ਉਹਦੇ ਮਗਰ ਮਗਰ ਨਾਲ ਤੁਰਿਆ ਰਹਿੰਦਾ, ਸੌਰੀ। ਤੇ ਦੇਖਦੇ ਹਾਂ, ਬਾਰਿਸ਼ ਜ਼ਿਆਦਾ ਹੈ, ਇਸ ਕਰਕੇ ਕਹਿੰਦੇ ਜਿਹੜੀ ਟਾਈਗਰ ਹਿੱਲ ਹੈ ਉੱਥੇ ਤਾਂ ਸ਼ਾਇਦ ਨਾ ਜਾਇਆ ਜਾਵੇ, ਕਿਉਂਕਿ ਸੁਬਾਹ ਜੇ ਬਾਰਿਸ਼ ਹੋਈ ਉੱਥੋਂ ਦਾ ਵਿਊ ਪਤਾ ਹੀ ਨਹੀਂ ਲੱਗਣਾ, ਕਹਿੰਦੇ ਬੱਦਲ ਹੀ ਹੋਣਗੇ ਇਕੱਲੇ, ਬੱਦਲ ਹੀ ਦਿਖਣਗੇ। ਬਟ ਫਿਲਹਾਲ ਦੇਖਦੇ ਹਾਂ, ਇਕੱਲੀ ਸਕੂਟੀ ਲੈ ਕੇ ਦੇਖਦੇ ਹਾਂ, ਇੱਕ ਤਾਂ ਰੈਂਟ ਦਾ ਪਤਾ ਲੱਗ ਜੂਗਾ ਕਿ ਕਿੰਨੇ ਦਾ ਰੈਂਟ ਹੈ, ਕਿੰਨਾ ਨਹੀਂ। ਬਾਕੀ ਦਾ ਜਿਹੜੀਆਂ ਬਾਕੀ ਲੋਕੇਸ਼ਨਸ ਆ ਦੂਸਰੀਆਂ। ਸਾਈ ਗ੍ਰੇਸ ਟੂਰਸ ਟਰੈਵਲਸ,
ਹਾਂਜੀ, ਤਕਰੀਬਨ ਜਿਹੜਾ ਟਾਈਮ ਹੈ ਸਾਢੇ ਸੱਤ ਹੋ ਚੁੱਕੇ ਆ ਤੇ ਅਸੀਂ ਕੱਲ ਘੁੰਮਣ ਜਾਣਾ।
ਸੋ ਇੱਥੇ ਸਕੂਟੀਜ਼ ਵਗੈਰਾ ਤੇ ਤੁਹਾਨੂੰ ਬਾਈਕਸ ਵਗੈਰਾ ਮਿਲ ਜਾਣਗੇ, ਠੀਕ ਹੈ। ਆਪਾਂ ਹੁਣ ਰੇਟ ਦਾ ਪਤਾ ਕਰੀਏ ਰੇਟ ਕੀ ਲੱਗਦਾ। ਲਓ ਜੀ, ਆਪਾਂ ਫਾਈਨਲੀ ਸਕੂਟੀ ਲੈ ਲਈ ਹੈ। ਸਕੂਟੀ ਐਂਟੌਰਕ ਹੈ ਟੀ ਵੀ ਐਸ ਦੀ, ਠੀਕ ਹੈ।
ਉਹ ਸਕੂਟੀ।
ਤੇ ਰੈਂਟ ਵੀ ਮੁਕਾ ਲਿਆ ਆਪਾਂ, ਰੈਂਟ ਦਾ ਹਿਸਾਬ ਵੀ ਕਰ ਲਿਆ, ਰੈਂਟ ਸਹੀ ਹੈ, ਠੀਕ ਹੈ, ਠੀਕ ਹੈ।
हमारे शहर का नाम ले दो एक बार, बेटा नाम लेना एक बार अपनी भाषा में।
क्या है आपका साइड?
ਗਿੱਦੜਬਾਹਾ,
गिद्दड़ बाहा।
गिद्दड़ बाहा,
इधर इधर कैमरे की तरफ,
ਗਿੱਦੜਬਾਹਾ,
गिद्दड़ बाहा,
इधर इधर मैम कैमरे की तरफ।
ਗਿੱਦ ਗਿੱਦੜ ਡ ਡ ਡ ਬਾਹਾ, हाँ,
गिद्दड़ बाहा, गिद्दड़ गिद्दड़ बाहा, गिद्दड़ बाहा।
हाँ ठीक है।
गिद्दड़बाहा।
ओ कितना वो मुश्किल है।
अरे कोई बात नहीं, हम सिखा देंगे, पंजाबी सिखा देंगे। पंजाबी इजी है, पंजाबी ज़्यादा नहीं है, वो डिफिकल्ट नहीं है पंजाबी।
ये
ਕਰ ਦੇ ਸਾਈਡ।
कितनी ओ यार ਮੈਨੂੰ ਪਤਾ।
ਸੋ ਆਪਾਂ ਆ ਕਰਾ ਲਿਆ, ਇਹਨਾਂ ਨੇ ਆਧਾਰ ਕਾਰਡ ਲਿਆ, ਸਿਕਿਉਰਿਟੀ ਨਹੀਂ ਲਈ, ਸਿਰਫ ਆਧਾਰ ਕਾਰਡ ਲਿਆ, ਉਹ ਰੱਖਣਗੇ, ਠੀਕ ਹੈ। ਉਹ ਆਧਾਰ ਕਾਰਡ ਹੀ ਐਜ਼ ਸਿਕਿਉਰਿਟੀ ਰੱਖੀ ਉਹਨਾਂ ਨੇ। ਤੇ ਆਹ ਆਹ ਪਲੇਸਿਸ ਆ, ਇੱਥੇ ਜਾ ਸਕਦੇ ਹਾਂ ਆਪਾਂ। ਟਾਈਗਰ ਹਿੱਲ ਹੈ, ਟਾਈਗਰ ਹਿੱਲ ਬਾਰਿਸ਼ 'ਚ ਨਹੀਂ, ਇਸ ਮੌਸਮ 'ਚ ਨਹੀਂ ਆਉਣਾ ਚਾਹੀਦਾ ਟਾਈਗਰ ਹਿੱਲ। ਅਗਰ ਤੁਸੀਂ ਮੇਨਲੀ ਟਾਈਗਰ ਹਿੱਲ ਲਈ ਆ ਰਹੇ ਹੋ ਨਾ, ਤਾਂ ਬਾਰਿਸ਼ ਵਾਲੇ ਮੌਸਮ 'ਚ ਨਾ ਆਓ, ਕਿਉਂਕਿ ਟਾਈਗਰ ਹਿੱਲ ਦਾ ਮਜ਼ਾ ਉਦੋਂ ਹੀ ਹੈ ਜਦੋਂ ਮੌਸਮ ਸਾਫ਼ ਹੁੰਦਾ, ਠੀਕ ਹੈ। ਬਾਕੀ ਜਗ੍ਹਾ 'ਤੇ ਤੁਸੀਂ ਜਾ ਸਕਦੇ ਹੋ। ਰੌਕ ਗਾਰਡਨ ਦੀ ਥੋੜ੍ਹੀ ਰੋਡ ਖਰਾਬ ਹੈ ਤੇ ਆਹ ਚਾਲੀ ਤੈਂਤੀ ਚਾਲੀ ਕਿਲੋਮੀਟਰ ਦੂਰ ਹੈ ਦੋ ਲੋਕੇਸ਼ਨਾਂ, ਇੱਥੇ ਵੀ ਜਾ ਸਕਦੇ ਹੋ ਤੁਸੀਂ। ਮੈਮ ਦਾ ਨਾਮ ਹੈਗਾ ਨਿਸਾ, ਨਿਸ਼ਾ ਵੈਸੇ ਨਿਸ਼ਾ, ਠੀਕ ਹੈ। अभी बन जाता व्लॉग बन जाता अभी
किस है ये सब लोग इतना भी हेल्प नहीं करता है।
अभी व्लॉग में कैप्चर हो जाते आप गिरते गिरते,
नहीं, ऐसा तो अभी अभी तक कब कभी नहीं हुआ।
फेमस हो जाते फिर आप। अरे ये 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 क्या चीज़ है, ये क्या चीज़ है, ये कैसे खोलते हो आप?
आपके डॉक्यूमेंट यहाँ पर सेफ्टी है, ठीक। ये वो ब्रिटिश लोग का जो है ना, उसके कैश काउंटर है उस टाइम।
पुराना, बहुत पुराना ना।
हाँ जी, ब्रिटिश टाइम का, हाँ जी।
ਦੇਖੋ ਬਈ, ਅੰਗਰੇਜ਼ਾਂ ਦੇ ਵੇਲੇ ਦਾ ਕੈਸ਼ ਕਾਊਂਟਰ ਹੈ ਇਹ।
स्कूटर।
ये फिर कैसे करते थे, जैसे सौ, दो सौ, तीन सौ, चार सौ? अच्छा,
हाँ वही वाला, वो तो समझ नहीं आता है, ओनली हम ऐसा यूज करते हैं।
बस हैंडल हैंडल यूज़ करते हो आप, हैंडल से खुल जाता है ये नीचे वाला।
हाँ जी।
ठीक है, ठीक है, ठीक है।
ਸੋ ਹਜ਼ਾਰ ਰੁਪਏ ਇਹਨਾਂ ਦਾ ਸਕੂਟੀ ਦਾ ਰੈਂਟ ਹੈ, ਠੀਕ ਹੈ, ਤੇ ਬਾਈਕ ਦਾ, ਬੁਲਟ ਦਾ ਪੰਦਰਾਂ ਸੌ ਹੈ। ਬਾਕੀ ਅਲੱਗ-ਅਲੱਗ ਬਾਈਕ ਦੇ ਰੇਂਜ ਹੈ।
ऐसा बोलता है बुलेट दा।
ਹਾਂ, ਬੁਲਟ ਦਾ। ਸੋ ਮੈਮ ਨੂੰ ਆਪਾਂ ਪੰਜਾਬੀ ਸਿਖਾਉਣੀ ਹੈ, ਉਹ ਗੱਲ ਫਾਈਨਲ ਹੋ ਗਈ।
ओके ठीक ओके।
पंजाबी तो हम दो घंटे में सिखा देंगे आपको, कोई इतना बड़े बात नहीं है वो।
वो इतना भी मेरा वो नहीं है माइंड, इतना नहीं सीखी।
अरे सीख जाओगे, सीख जाओगे। पंजाबी इजी है, पंज, पंजाबी लैंग्वेज इजी है।
नेपाली के लिए आपको कितना टाइम लगेगा? नहीं, इजी है।
हाँ इजी है, बहुत जल्दी सीख जाओगे आप।
हम्म।
ਠੀਕ ਹੈ, ਸਕੂਟੀ ਲਈ ਆਪਾਂ ਮੋਟਰਸਾਈਕਲ ਦੀ ਬਜਾਏ। ਸਕੂਟੀ ਥੋੜ੍ਹੀ ਇੱਧਰ ਆਏ ਆ ਕਿ ਸਮਾਨ ਵਗੈਰਾ ਰੱਖਿਆ ਜਾਂਦਾ ਸੌਖਾ ਤੇ ਈਜ਼ੀ ਹੋਊਗੀ। ਇੱਧਰ ਜ਼ਿਆਦਾ ਵੈਸੇ ਚੱਲਦੀ ਸਕੂਟੀ ਤੇ ਚੱਲਦੀ ਵੀ ਐਨਟੌਰਕ ਹੈ, ਉਹ ਵੀ ਟੀ ਵੀ ਐਸ ਦੀ। ਮਤਲਬ ਜ਼ਿਆਦਾ ਇਧਰ ਐਨਟੌਰਕ चलती है ना, होंडा की नहीं चलती।
हाँ, यहाँ पर हाँ एंटर की है।
क्यों, पावर ज़्यादा है?
मैं भी ऐसा ही होगा, मैं तो यही बेटर है।
हम्म मतलब इधर मैं देखी सारी एनटॉर्क ही है।
ये जेट are है ना, ये जेट are ऐसा वगैरह ये मेरे को नहीं आता समझ नहीं।
ओके, नहीं ये इसकी पावर भी ज़्यादा वैसे,
हम्म।
ਅਸੀਂ ਇਹਨਾਂ ਕੋਲ ਸਕੂਟਰੀ ਤਾਂ ਲੈ ਲਈ ਹੈ,
तो टॉर्क एंड वो सर
इसका भी सेम ही है फिर, सेम तो पावर तो सेम ही है।
हम हमने इनसे स्कूटरी ले ली है, लेकिन एक एक इनसे प्रॉमिस किया है कि जाते वक्त ही हमें गर्लफ्रेंड देंगे ठीक है।
<laughs> उसका कुछ नहीं मार देगा।
तो कि, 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 कितनी कुटने मारने वाला नहीं, वो बातें करने वाला, एक मिलेगा कि दो मिलेगा ये बताओ।
हाँ।
और आपको जितना चाहिए उतना ही दे दूंगी, ठीक है?
हाँ मेरे को तो बारह तेरह चाहिए, मिल जाएगा।
आपको जितना, ओके ठीक है।
ये आपके पास रहेगा या हमारे पास?
ये आपके पास है, ये गाड़ी का अथॉरिटी है, ठीक है, उसका स्कूटी का।
ਓਕੇ।
ਅੱਛਾ, ਇਹ ਚੈੱਕ ਕਰਦੇ ਪੁਲਿਸ ਵਾਲੇ, ਤਾਂ ਇੱਕ ਵਾਰੀ ਤੁਸੀਂ ਦੇਖ ਲਓ।
हाँ जी, अगर रास्ते में हाँ कोई होगा क्या होगा, ये ऑनलाइन चेक करता है
ਇਹ ਨਾਲ ਰੱਖਣਾ ਬਾਈ, ਕੁਝ ਵੀ ਹੈ ਇਹ ਨਾਲ
ਹਾਂ,
ना, फिर भी पॉइंट।
ਰੱਖਣਾ।
ਇਹ ਬਣਾ ਕੇ ਦੇਣਗੇ ਸਾਰਾ ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ। ਔਰ ਹੈਲਮਟ ਸਾਥ ਵੀ ਦੋਗੇ ਨਾ?
हेलमेट तो कंपलसरी है। और यहाँ पर एक रोज जगह क्या है ना, वन वे इसमें पूछ के जाइए, है ना, वन वे और नो पार्किंग में पूछ के रखिए।
हाँ, ये स्कूटी है, ये ये स्कूटी है।
हाँ जी,
ਐਨਟਾਰਕ, ਐਨਟਾਰਕ ਲੈ ਕੇ ਜਾਵਾਂਗੇ ਆਪਾਂ।
अच्छा अच्छा अच्छा, ये ये भैया
हाँ वही ब्लैक वाला है।
ਉਹੀ ਜਿਹੜੀ ਉੱਧਰ ਲਾਈ ਆ ਹੁਣੇ।
अभी आप की और हेलमेट लेकर जाइए, सुबह आपको जितना बजे निकलना है आपके हिसाब से
ਨਿਕਲ ਜਾਏ।
भैया ये अच्छा अच्छा अच्छा, ठीक है ठीक है।
जाइए, ठीक है। मैं सुबह नहीं है ये तो।
सो फाइनली ਸਕੂਟਰੀ ਸਰ ਹੀ ਲੈ ਲਈ ਹੈਗੀ।
ਚਲੋ ਹੁਣ ਆਪਾਂ ਨਿਕਲਦੇ ਆਂ, ਸਕੂਟੀ ਲੈ ਕੇ।
ਸੋ ਇੱਥੇ ਐਨਟੌਰਕ ਸਕੂਟੀ ਹੀ ਜ਼ਿਆਦਾ ਚੱਲਦੀ ਹੈ। I don't know ਕਿਉਂ ਕਿਉਂ ਇਹ, ਬਟ ਮੇਰੇ ਖਿਆਲ 'ਚ ਹੋ ਸਕਦਾ ਪਾਵਰ ਜ਼ਿਆਦਾ ਪਾਵਰ ਜ਼ਿਆਦਾ ਕਰਕੇ ਚੱਲਦੀ ਹੈ। ਨਾਰਮਲ ਤੁਹਾਨੂੰ ਐਕਟਿਵਾ ਤਾਂ ਇੱਧਰ ਦੇਖ ਦੇਖਣ ਨੂੰ ਹੀ ਨਹੀਂ ਮਿਲਦੀ, ਦੇਖਣ ਨੂੰ ਵੀ ਨਹੀਂ ਮਿਲਦੀ।
ਇੱਕ ਗੱਲ ਹੋਰ ਵੀ ਹੈ।
ਰੂਮ ਦਾ ਕਹਿ ਦਈਏ ਵੀ ਆਪਾਂ ਕਹਿ ਦਈਏ ਇੱਕ ਦਾ ਇੱਕ ਬੰਦੇ ਦਾ ਇੱਕ ਕਮਰੇ ਇੱਕ ਚ ਰੂਮ ਪਸੰਦ ਨਹੀਂ ਆਇਆ ਤਾਂ ਉਹ ਤੁਹਾਨੂੰ ਦੱਸ ਦੂਗਾ ਕਿ ਚਲੋ ਤੁਸੀਂ ਉਸ ਬੰਦੇ ਕੋਲੋਂ ਦੇਖ ਸਕਦੇ ਹੋ, ਠੀਕ ਹੈ, ਜਾਂ ਤੁਹਾਨੂੰ ਇੱਦਾਂ ਦਾ ਇੱਦਾਂ ਦਾ ਇਸ ਏਰੀਏ 'ਚ ਮਿਲ ਸਕਦਾ ਜਾਂ ਇੱਦਾਂ ਦਾ ਇਸ ਪਰਸਨ ਕੋਲੇ ਹੁੰਦਾ ਜਿੱਦਾਂ ਦਾ ਮਤਲਬ, ਠੀਕ ਹੈ।
ਹਾਂ ਦੇਖੋ, ਪਰ ਥੋੜੀ ਟੈਕਸੀ ਵਾਲੇ ਥੋੜੇ ਜਿਹੇ ਖਰਾਬ ਕਰਦੇ ਆ।
ਉਹ ਇੱਥੋਂ ਦੇ ਨਹੀਂ, ਐਕਚੁਅਲ 'ਚ ਟੈਕਸੀ ਵਾਲੇ ਕੀ ਹੈ, ਉਹ ਨੀਚੇ ਦਾ ਸ਼ਹਿਰ ਆ ਗਿਆ।
ਸਿਲੀਗੁੜੀ ਦੇ।
ਜੇ ਆਪਾਂ Darjeeling ਦੀ ਗੱਲ ਕਰੀਏ ਤੇ ਨੀਚੇ ਦੇ ਤੇ ਉੱਪਰ ਦੇ ਲੋਕਾਂ ਦਾ ਬਹੁਤ ਫਰਕ ਹੈ, ਨੇਚਰ ਦਾ ਨੇਚਰ ਦਾ ਬਹੁਤ ਫਰਕ ਹੈ,
ਭਾਈ ਆਪਣੇ ਰਸਤੇ ਦਾ ਧਿਆਨ ਰੱਖਿਓ, ਆਪਾਂ ਆਪਸੇ ਆਈ ਆਣਾ, ਕਿਉਂਕਿ ਮੁੜ ਕੇ ਕਿਤੇ ਆਪਾਂ ਭੁੱਲ ਜੇ ਰਸਤਾ।
ਠੀਕ ਹੈ। ਤੇ ਉਹ ਚੀਜ਼ ਹੈ ਕਿ ਹਰੇਕ ਜਗ੍ਹਾ 'ਤੇ ਫਰਕ ਹੁੰਦਾ ਯਾਰ। ਆਪਾਂ ਆਪਾਂ ਹੀ ਪੰਜਾਬ ਦੀ ਬੈਲਟ 'ਚ ਹੀ ਲਾ ਲਈਏ ਤਾਂ ਹਰੇਕ ਰੀਜਨ ਦਾ ਫਰਕ ਪੈ ਜਾਂਦਾ, ਹੋਰ ਜਗ੍ਹਾ 'ਤੇ ਜਾਈਏ ਤਾਂ ਹਰੇਕ ਜਗ੍ਹਾ 'ਤੇ ਹਰੇਕ ਸ਼ਹਿਰ ਟੂ ਸ਼ਹਿਰ ਦਾ ਫਰਕ ਪੈ ਜਾਂਦਾ ਬੋਲਣ ਦੇ ਨੇਚਰ ਦਾ। ਸੋ ਇੱਥੋਂ ਦੇ ਨੇਚਰ ਦਾ ਹੁਣ ਜਿਵੇਂ ਉੱਪਰ ਅਸੀਂ ਮਜ਼ਾਕ ਕਰ ਰਹੇ ਸੀ ਤੇ ਉਹ ਉਹੀ ਗੱਲ ਹੈ ਕਿ ਮੈਂ ਅੱਗੇ ਨਾਲ ਨਾਲ ਵੀ ਗੱਲ ਕਰਕੇ ਹਟਿਆ ਕਿ ਆਪਣੇ ਲੋਕਾਂ ਦਾ ਜੋ ਕਹੀਏ ਜੋ ਸੱਚ ਹੈ, ਕੌੜਾ ਪਰ ਸੱਚ ਹੈ ਕਿ ਲੋਕਾਂ ਦੀ ਸੋਚ ਮਾੜੀ ਹੋ ਗਈ ਹੈ। ਹੁਣ ਮਜ਼ਾਕ ਨੂੰ ਮਜ਼ਾਕ 'ਚ ਨਹੀਂ ਲੈਂਦੇ, ਜਾਂ ਉਹੀ ਗੱਲ ਹੈ ਕਿ ਸਿੰਪਲ ਜਿਹੀ ਗੱਲ ਹੈ ਯਾਰ, ਕੁੜੀ ਦੇਖੀ ਤੇ ਡੁੱਲ ਗਏ, ਉਹ ਗੱਲ ਹੈ।
ਠੀਕ ਹੈ। ਹੁਣ ਆਪਣੇ ਲੋਕਾਂ ਦੇ ਉਹੀ ਗੱਲ ਹੈ, ਘਰੇ ਧੀਆਂ ਭੈਣਾਂ ਹੁੰਦੀਆਂ, ਫੇਰ ਵੀ ਲੋਕੀ ਹਟਦੇ ਨਹੀਂ ਮਾੜੀ ਸੋਚ ਰੱਖਣੋਂ। ਅਗਰ ਉਹ ਚੀਜ਼ ਹੈ ਆਪਣੇ ਤੇ ਆ ਵੀ ਆਪਾਂ ਉਹ ਸੋਚ ਨੂੰ ਕਿਵੇਂ ਸੁਧਾਰਨਾ, ਉਹਨੂੰ ਸਿੱਧੀ ਰੱਖੋਗੇ। ਨਾਰਮਲ ਬੁਲਾਓ ਯਾਰ, ਮੈਂ ਹਾਸਾ ਮਜ਼ਾਕ ਕਰੋ, ਉਹ ਚੀਜ਼ ਹੈ ਜ਼ਿੰਦਗੀ 'ਚ, ਹਾਸਾ ਹੀ ਤਾਂ ਹੈ, ਹੋਰ ਕੀ ਕਰਨਾ ਜ਼ਿੰਦਗੀ 'ਚ, ਕਰਨ ਕੀ ਹੈ, ਹਾਸਾ ਮਜ਼ਾਕ ਕਰੋ, ਖੁਸ਼ ਰਹੋ, ਖੁਸ਼ ਰਹਿਣਾ ਸਿੱਖੋ, ਦੂਜਿਆਂ ਨੂੰ ਵੀ ਖੁਸ਼ ਰੱਖੋ। ਸੋ ਇਸ ਟਾਈਮ ਹੁਣ ਅਸੀਂ ਚੱਲੇ ਹਾਂ ਰੋਟੀ ਖਾਣ, ਠੀਕ ਹੈ, ਮਾਰਕੀਟ 'ਚ। ਸਕੂਟੀ ਦਾ ਕਿਉਂਕਿ ਸਕੂਟੀ ਫਾਈਨਲ ਕਰਿਆ ਹੈ, ਸਕੂਟੀ ਦਾ ਰੈਂਟ ਉਹਨਾਂ ਨੇ ਉਹ, ਚਲੋ ਤੁਹਾਨੂੰ ਮੈਂ ਲੋਕੇਸ਼ਨ ਵੀ ਸ਼ੇਅਰ ਕਰ ਦੂੰਗਾ, ਮੈਂ ਦੁਕਾਨ ਦਾ ਨਾਮ ਵੀ ਸ਼ੇਅਰ ਕਰ ਦਿੰਦਾ। ਤੇ ਅੱਜ ਹੋ ਗਿਆ ਮਤਲਬ ਇੱਥੋਂ ਦਾ ਪਹਿਲਾ ਦਿਨ ਇਹ, ਕੱਲ੍ਹ ਨੂੰ ਪਰਸੋਂ ਤੇ ਚੌਥੇ ਤਿੰਨ ਦਿਨ ਹੋਰ ਅਸੀਂ ਇੱਥੇ ਰੁਕਾਂਗੇ। ਅੱਜ ਦਾ ਇੱਕ ਹਿਸਾਬ ਦਾ ਪਹਿਲਾ ਦਿਨ ਕਰਕੇ ਤੇ ਮਾਰਕੀਟ ਵਗੈਰਾ ਦੇਖਦੇ ਹਾਂ, ਨਿੱਕੀ ਮੋਟੀ ਮਾਰਕੀਟ ਘੁੰਮ ਲਾਂਗੇ ਨਾਲ ਤਾਂ ਤੇ ਨਾਲੇ ਰੋਟੀ ਖਾ ਲਾਂਗੇ ਹੁਣ। ਸੋ ਇਸ ਟਾਈਮ ਜਿਹੜਾ ਮੌਸਮ ਹੋ ਰੱਖਿਆ ਦੇਖੋ, ਤੁਹਾਨੂੰ ਦਿਖਾਵਾਂ ਮੈਂ, ਆਪਾਂ ਫਿਰ ਰਹੇ ਹਾਂ ਇਸ ਟਾਈਮ ਬੱਦਲਾਂ 'ਚ, ਠੀਕ ਹੈ। ਤੁਹਾਨੂੰ ਕੁਛ ਨਹੀਂ, ਧੁੰਦ ਹੀ ਧੁੰਦ ਥੱਲੇ ਦੇਖੋ, ਇਸ ਟਾਈਮ ਆਪਾਂ ਬੱਦਲਾਂ 'ਚ ਹੈ।
ਇਹ ਤਾਂ ਬਾਅਦ ਚ ਹਾਂ।
ਚੁੱਲ੍ਹਾ
ਤੇ ਇਹ ਮੋਮੋਸ ਮਿਲਦੇ ਤੇ ਇੱਥੋਂ ਦੀ ਜਿਹੜੀ ਖਾਸੀਅਤ ਹੈ, ਮੋਮੋਸ ਦੀ ਬਹੁਤ ਖਾਸੀਅਤ ਹੈ, ਕਿਉਂਕਿ ਮੋਮੋਸ ਮਸ਼ਹੂਰ ਮੰਨਿਆ ਜਾਂਦਾ।
ਇਹ- ਇਹਨਾਂ ਕੋਲੇ ਸਿਰਫ ਪਿਓਰ ਵੈਜ ਹੈ, ਮੇਨ ਗੱਲ ਇਹ ਹੈ। ਮੇਨ ਗੱਲ ਸਾਡਾ ਕੰਮ ਬਣ ਜੂਗਾ ਇੱਥੇ, ਪਿਓਰ ਵੈਜ ਹੈ।
ਹਾਂ, ਮੇਨ ਵੈਜ ਵੀ ਹੈਗਾ, ਤੁਸੀਂ ਇਹ ਨਾ ਸੋਚੋ ਕਿ ਨਾਨ ਵੈਜ ਹੀ ਸਾਰਾ ਮਿਲਦਾ, ਵੈਜ ਵੀ ਮਿਲਦਾ।
ਬਾਕੀ ਬਾਕੀ ਨਾਨ ਵੈਜ ਜ਼ਿਆਦਾ ਇੱਥੇ ਵੈਸੇ, ਬਟ ਸਾਨੂੰ ਵੈਜ ਚਾਹੀਦਾ ਤੇ ਸਾਨੂੰ ਪਿਓਰ ਵੈਜ ਇੱਥੇ ਮਿਲ ਗਿਆ। ਆਪਾਂ ਨੂੰ ਪਿਓਰ ਵੈਜ ਵਾਲਾ ਕੰਮ ਬਣ ਜੂਗਾ, ਪਿਓਰ ਵੈਜ ਖਾਂਦੇ ਆਪਾਂ।
ਤੁਸੀਂ ਮਾਰਕੀਟ ਦੇਖੋ ਐ
ਸੋ ਬਾਈ ਜੋ ਮਰਜ਼ੀ ਕਰੋ, ਜੋ ਇਹ ਚੀਜ਼ ਬਣਾ ਸਕਦੇ ਆ, ਆਪਣੇ ਵਾਲੇ ਬੰਦੇ ਨਹੀਂ ਬਣਾ ਸਕਦੇ ਹੈਂ।
ਇਹ ਚੱਲਦੇ ਆ। ਨਹੀਂ ਬਣਾ ਸਕਦੇ ਯਾਰ, ਟੇਸਟ ਹੀ ਬਹੁਤ ਡਿਫਰੈਂਟ ਹੈ, ਬੜਾ ਘੈਂਟ ਟੇਸਟ ਹੈ। ਤੁਸੀਂ ਜਦੋਂ ਇੱਥੇ ਆਓ ਨਾ,
ਤੇ ਪੋਲੇ ਐ ਨਹੀਂ ਚੀੜੇ ਨਹੀਂ, ਆਪਣੇ ਨਾਲ ਚੀੜੇ ਬਣਾਉਂਦੇ ਆ।
ਹਾਂ, ਮਾਲ ਰੋਡ, ਮਤਲਬ ਪੰਜ ਮਿੰਟ ਤਾਂ ਹੋ ਹੀ ਗਏ ਠੰਡੇ ਹੋਏ ਨੂੰ ਵੀ, ਪਰ ਚੀੜੇ ਨਹੀਂ ਹੋਏ। ਮਾਲ ਰੋਡ ਤੇ ਆਓ ਨਾ, ਉੱਥੇ ਇੱਕ ਆਂਟੀ ਖੜੇ ਹੁੰਦੇ ਆ, ਓਨਲੀ ਵੈਜ ਮੋਮੋਸ, ਠੀਕ ਹੈ, ਇਹਨਾਂ ਕੋਲ ਹੁੰਦੇ, ਖਾ ਕੇ ਦੇਖਿਓ।
ਜ਼ਿਆਦਾ ਵੱਡਾ ਨਾ ਕਰਦੇ ਹੋਏ ਆਪਾਂ ਇੱਥੇ ਹੀ ਖਤਮ ਕਰਦੇ ਆਈ। ਅਗਲਾ ਪਾਰਟ ਦੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਨੂੰ।